Channel The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਹਲਕਾ ਬਟਾਲਾ ਤੋਂ ਕਾਂਗਰਸ ਦੇ ਸੀਨੀਅਰ ਨੇਤਾ ਅਤੇ ਪ੍ਰਸਿੱਧ ਸਮਾਜ ਸੇਵਕ ਸਰਦਾਰ ਗੁਰਵਿੰਦਰ ਸਿੰਘ ਸੰਗਰ ਵੱਲੋਂ ਪਿੰਡ ਬਹਿਬਲ ਚੱਕ ਦੇ ਵਿੱਚ ਲੋਕਾਂ ਵੱਲੋਂ ਜੋ ਲੰਬੇ ਸਮੇਂ ਤੋਂ ਮੰਗ ਕੀਤੀ ਜਾ ਰਹੀ ਸੀ ਕਿ ਸੜਕ ਨੂੰ ਨਵਾਂ ਬਣਾਇਆ ਜਾਏ, ਤਾਂ ਗੁਰਵਿੰਦਰ ਸਿੰਘ ਸੰਗਰ ਵੱਲੋਂ ਇਹ ਕੰਮ ਪੂਰਾ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪਿੰਡ ਵਾਸੀਆਂ ਨੇ ਜਾਣਕਾਰੀ ਦਿੱਤੀ ਕਿ ਬੀਤੇ ਕਰੀਬ 15 ਸਾਲ ਤੋਂ ਉਹਨਾਂ ਦੇ ਪਿੰਡ ਦੀ ਸੜਕ ਦੀ ਹਾਲਤ ਤਰਸਯੋਗ ਸੀ, ਪਰ ਗੁਰਵਿੰਦਰ ਸਿੰਘ ਸੰਗਰ ਵੱਲੋਂ ਇਹ ਕਾਰਜ ਕਰਵਾਇਆ ਗਿਆ ਹੈ। ਬਲਾਕ ਸੰਮਤੀ ਮੈਂਬਰ ਹਰਜੀਤ ਸਿੰਘ ਦੀ ਅਗਵਾਈ ਵਿੱਚ ਸਰਦਾਰ ਗੁਰਵਿੰਦਰ ਸਿੰਘ ਸੰਗਰ, ਜੋ ਕਿ ਕਾਂਗਰਸ ਦੇ ਸੀਨੀਅਰ ਨੇਤਾ ਹਨ, ਉਹਨਾਂ ਵੱਲੋਂ ਇਹ ਸੜਕ ਬਣਾਈ ਗਈ, ਜਿੱਥੇ ਪਿੰਡ ਵਾਸੀਆਂ ਨੇ ਉਹਨਾਂ ਦਾ ਧੰਨਵਾਦ ਕੀਤਾ। ਕੁਝ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪਰੇਵਾਲ ਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਦੋਂ ਅੱਜ ਤੋਂ ਕੁਝ ਟਾਈਮ ਪਹਿਲਾਂ, ਇੱਕ ਦੋ ਮਹੀਨਾ ਪਹਿਲਾਂ ਮੈਂ ਇੱਥੇ ਪਿੰਡ 'ਚ ਆਇਆ ਸੀ, 3 ਮਹੀਨੇ ਪਹਿਲਾਂ, ਤੇ ਜਦੋਂ ਮੈਂ ਹਾਲਾਤ ਦੇਖੇ ਸੀ, ਆਹ ਸੜਕ ਦੇ ਹਾਲਾਤ ਸੀ। ਇੱਥੇ 3-3 ਫੁੱਟ ਪਾਣੀ ਸੀ ਇਹ ਸੜਕ ਦੇ ਉੱਤੇ। ਤੇ ਹਰਜੀਤ ਸਾਡੇ ਭਰਾ ਨੇ ਸਾਨੂੰ ਮਤਲਬ ਯਾਨੀ ਕਿ ਕਿਹਾ ਸੀ ਵੀ ਇੱਥੇ ਆਉਣ ਤੋਂ ਪਹਿਲਾਂ ਸਾਡੀ ਆਹ ਸਮੱਸਿਆ ਹੱਲ ਕੀਤੀ ਜਾਵੇ। ਤੇ ਮੈਂ ਆਉਂਦਿਆਂ ਸਾਰ ਹੀ ਇਹ ਮਤਲਬ ਯਾਨੀ ਕਿ ਪਹਿਲੇ ਪਹਿਲੇ ਦਿਨ ਹੀ ਇਹ ਪ੍ਰੋਬਲਮ ਮੈਂ ਸੋਲਵ ਕਰਾਉਣ ਦੀ ਕੋਸ਼ਿਸ਼ ਕੀਤੀ ਤੇ ਮੈਂ ਕਰਤੀ ਸੀ ਅੱਜ, ਠੀਕ ਹੈ ਨਾ? ਤੇ ਜਿੰਨਾ ਵੀ ਇਹਦਾ ਐਸਟੀਮੇਟ, ਜਿੰਨਾ ਵੀ ਇਹਦਾ ਦਿੱਤਾ ਵਾ, ਉਹਦੇ ਮੁਤਾਬਕ ਇਹਨਾਂ ਨੂੰ ਦੇ ਦਿੱਤਾ ਗਿਆ ਵਾ। ਤੇ ਬੰਦਿਆਂ ਨੂੰ ਮੈਂ, ਇਹ ਭਰਾ ਸਾਡਾ ਸਾਰਾ ਜਵਾਬਦੇਹੀ ਹੈ ਜੀ ਹਰ ਚੀਜ਼ ਦਾ।
ਠੀਕ ਹੈ ਜੀ, ਧੰਨਵਾਦ ਸੰਗਰ ਸਾਹਿਬ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਪਿੰਡ ਬਹਿਬਲ ਚੱਕ ਘੱਟ ਤੋਂ ਘੱਟ ਵੀ 15 ਸਾਲ ਤੋਂ ਇਹ ਸੜਕ ਨਹੀਂ ਸੀ ਵੱਜਣ ਡਈ। ਸਾਡੇ ਪਹਿਲੇ ਲੰਬੜਦਾਰ ਮਹਿੰਦਰ ਸਿੰਘ ਸਰਪੰਚ ਬਣੇ ਸੀ, ਉਹਨਾਂ ਨੇ ਉਸ ਟਾਈਮ ਸੜਕ ਬਣਾਈ ਸੀ 15 ਸਾਲ ਅੱਜ ਤੋਂ ਪਹਿਲੋਂ। ਉਸ ਤੋਂ ਬਾਅਦ 'ਚ ਕਿਸੇ ਨੇ ਵੀ ਸੜਕ ਨਹੀਂ ਬਣਾਈ। ਤੇ ਮੈਂ ਸੰਗਰ ਸਾਹਿਬ ਹੋਣਾਂ ਨਾਲ ਬੇਨਤੀ ਕੀਤੀ ਵੀ ਆਪਾਂ 3 ਮਹੀਨੇ 7 ਦਿਨ ਪਾਣੀ ਦੇ ਵਿੱਚ ਡੁੱਬੇ ਰਹੇ ਆ ਤੇ ਗੋਡੇ ਗੋਡੇ ਪਾਣੀ ਰਿਹਾ ਵਾ। ਫਿਰ ਸੰਗਰ ਸਾਹਿਬ ਹੋਣਾਂ ਨੇ ਆਣ ਕੇ ਮੌਕਾ ਵੇਖਿਆ ਤੇ ਸਾਰੀ ਆਣ ਕੇ ਗੁਰਵਿੰਦਰ ਸਿੰਘ ਸੰਗਰ, ਉਹਨਾਂ ਨੇ ਆਣ ਕੇ ਸਾਡੇ ਜੋ ਵੀ ਆ ਸਾਰੇ ਮਿੱਟੀ ਪਾ ਕੇ, ਜੋ ਕੰਧਾਂ ਕਰਾ ਕੇ, ਸਾਰਾ ਕੰਮ ਕਰਾ ਕੇ ਤੇ ਉਹਨਾਂ ਨੇ ਸਾਡਾ, ਆਪਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮੈਂ ਪਿੰਡ ਬਹਿਬਲ ਚੱਕ ਤੋਂ ਸਤਿੰਦਰ ਸਿੰਘ ਸੰਧੂ। ਅਸੀਂ ਸਰਦਾਰ ਗੁਰਵਿੰਦਰ ਸਿੰਘ ਸੰਗਰ, ਸੀਨੀਅਰ ਕਾਂਗਰਸੀ ਪ੍ਰਧਾਨ ਬਟਾਲਾ ਤੋਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਇਹ 15 ਸਾਲ ਤੋਂ ਚੱਲਦੀ ਆ ਰਹੀ ਮੰਗ ਨੂੰ ਪੂਰਾ ਕੀਤਾ।